ਪੰਜਾਬ ਦੇ ਵਿੱਚ ਇੱਕ ਅਣਹੋਣੀ ਘਟਨਾ ਵਾਪਰ ਜਾਂਦੀ ਹੈ। ਦੱਸ ਦਈਏ ਕਿ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਤੋਂ ਆਉਂਦਾ ਹੋਇਆ ਇੱਕ ਛੋਟਾ ਹਾਥੀ, ਜਿਸ ਦੇ ਵਿੱਚ ਤਕਰੀਬਨ ਅਠਾਈ ਤੋਂ ਤੀਹ ਸਵਾਰੀਆਂ ਜਿਹੜੀਆਂ ਸਵਾਰ ਸਨ, ਅਚਾਨਕ ਅ, ਨਹਿਰ ਦੇ ਵਿੱਚ ਉਹ ਅ, ਡਿੱਗ ਜਾਂਦਾ ਹੈ। ਉਸ ਤੋਂ ਬਾਅਦ ਹਫੜਾ ਦਫੜੀ ਮੱਚਦੀ ਹੈ। ਤਕਰੀਬਨ ਰਾਤ ਨੂੰ ਸਾਢੇ ਅੱਠ ਵਜੇ ਦੇ ਕਰੀਬ ਇਹ ਤਿੰਨ ਦਿਨ ਪਹਿਲਾਂ ਘਟਨਾ ਵਾਪਰਦੀ ਹੈ ਤੇ ਅੱਜ ਵੀ ਉਸ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਪਣਿਆਂ ਦੀ ਭਾਲ ਕੀਤੀ ਜਾ ਰਹੀ ਹੈ, ਜੋ ਪਿੱਛੇ ਦੇਖ ਸਕਦੇ ਹੋ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਆ ਕੇ ਰੁੜ ਜਾਂਦੇ ਨੇ, ਜਿਸ ਵਿੱਚ ਕਈ ਬੱਚੇ ਵੀ ਸ਼ਾਮਲ ਸੀ, ਬਜ਼ੁਰਗ ਵੀ ਸ਼ਾਮਲ ਸੀ, ਮਾਤਾਵਾਂ ਵੀ ਸ਼ਾਮਲ ਸੀ ਤੇ ਕਈ ਨੌਜਵਾਨ ਵੀ ਜਿਹੜੀ ਆਪਣੀ ਜਾਨ ਤੋਂ ਹੱਥ ਧੋ ਬਹਿੰਦੇ ਨੇ। ਫਿਲਹਾਲ ਅ, ਤਕਰੀਬਨ ਕੱਲ ਅੱਠ ਅ, ਜਿਹੜੇ ਸਿਵੇ ਸੀ ਉਸ ਪਿੰਡ ਦੇ ਵਿੱਚ ਇਕੱਠੇ ਬਲਦੇ ਦਿਖਾਈ ਦਿੱਤੇ ਤੇ ਹਰ ਇੱਕ ਪਿੰਡ ਵਾਸੀ ਦੀ ਅੱਖ ਉਸ ਵੇਲੇ ਨਮ ਸੀ। ਤਕਰੀਬਨ ਅੱਜ ਦੀ ਜਿਹੜੀ ਪ੍ਰਾਪਤ ਜਾਣਕਾਰੀ ਅਨੁਸਾਰ ਇੱਕ ਵਿਅਕਤੀ ਦੀ ਲਾਸ਼ ਹੈ ਉਹ ਪਰਿਵਾਰਕ ਮੈਂਬਰਾਂ ਨੂੰ ਸਪੁਰਦ ਕਰ ਦਿੱਤੀ ਜਾਂਦੀ ਹੈ। ਫਿਲਹਾਲ ਗੁਰਪ੍ਰੀਤ ਸਿੰਘ ਗੋਪੀ, ਜੋ ਕਿ ਆਪਣੇ ਅ, ਘਰ ਦਾ ਇੱਕੋ ਇੱਕ ਕਮਾਊ ਪੁੱਤ ਸੀ, ਦਿਹਾੜੀਆਂ ਕਰਕੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ, ਉਸ ਦੀ ਭਾਲ ਹਲੇ ਵੀ ਜਾਰੀ ਹੈ। ਫਿਲਹਾਲ ਪਿੰਡ ਵਾਸੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅ, ਕੀ ਨਾਮ ਹੈ ਜੀ ਤੁਹਾਡਾ ਸਰ?
ਬਲਵਿੰਦਰ ਸਿੰਘ ਜੀ।
ਅ, ਬਲਵਿੰਦਰ ਜੀ, ਅੱਜ ਵੀ ਤੁਸੀਂ ਪਹੁੰਚੇ ਹੋਏ ਹੋ।
ਹਾਂਜੀ
ਫਿਲਹਾਲ ਇੱਕ ਲਾਸ਼ ਜਿਹੜੀ ਹਲੇ ਵੀ ਪਿੰਡ ਵਾਸੀਆਂ ਨੂੰ ਨਹੀਂ ਮਿਲੀ ਹੈ, ਕੀ ਕਹਿਣਾ ਚਾਹੋਗੇ ਜੀ?
ਹਾਂਜੀ। ਕਹਿਣਾ ਦਾ ਜੀ ਭਾਲ ਜਾਰੀ ਹੈ ਜੀ ਸਾਡੀ, ਵੀ ਜਿੰਨਾ ਚਿਰ ਨਹੀਂ ਭਾਲਿਆ ਜਾਂਦਾ ਅਸੀਂ ਇੱਥੇ ਹੀ ਰਹਾਂਗੇ। ਰਾਤ ਨੂੰ ਵੀ ਇੱਥੇ ਹੁੰਦੇ ਹਾਂ, ਦਿਨੇ ਵੀ ਉਦਣ ਦੇ ਇੱਥੇ ਹੀ ਆ ਜੀ ਨਹਿਰ ਤੇ। ਪ੍ਰਸ਼ਾਸਨ ਸਾਡੇ ਨਾਲ ਜੋ ਵੀ ਸਾਥ ਅਸੀਂ ਮੰਗਦੇ ਹਾਂ ਦਿੰਦਾ ਜੀ, ਨਾਲ ਪਿੰਡ ਵਾਸੀ ਨੇ ਸਾਰੇ ਸਾਡੇ ਸਾਥ ਦਿੰਦੇ ਨੇ ਪੂਰਾ ਜੀ।
ਅ, ਗੁਰਪ੍ਰੀਤ ਸਿੰਘ ਸੀ ਨਾਮ ਮੁੰਡੇ ਦਾ, ਅ, ਜਿਹਦੀ ਬੋਡੀ ਹੈ ਲੱਭ ਰਹੇ ਹੋ ਜੀ?
ਹਾਂਜੀ ਹਾਂਜੀ।
ਤੇ ਅ, ਬੱਚੇ ਕਿੰਨੇ ਸੀ ਉਸਦੇ?
ਤੋ ਹਾਂਜੀ ਹਾਂਜੀ, ਉਹਦੀ ਗੁੱਡੀ ਐਕਸਪਾਇਰ ਹੋ ਗਈ ਜੀ, ਮੁੰਡਾ ਨਾਲ ਹੈ ਨਹੀਂ ਸੀਗਾ, ਇੱਕ ਮੁੰਡਾ ਜੀ ਡੇਢ ਕੁ ਸਾਲ ਦਾ, ਢਾਈ ਕੁ ਸਾਲ ਦੀ ਇਹ ਗੁੱਡੀ ਸੀਗੀ, ਉਹ ਐਕਸਪਾਇਰ ਹੋ ਗਈ।
ਬੱਚਾ ਵੀ ਕਹਿੰਦੇ ਐਕਸਪਾਇਰ ਹੋ ਗਿਆ ਨਾਲ। ਐਕਸਪਾਇਰ ਹੋ ਗਿਆ।
ਹਾਂਜੀ, ਬਸ ਇਕੱਲੀ ਉਹਦੇ ਘਰ ਵਾਲੀ ਬਚੀ ਆ ਜੀ ਇੱਕ, ਮਾਂ ਪਿਓ ਪਹਿਲਾਂ ਹੀ ਐਕਸਪਾਇਰ ਹੋਏ ਸੀਗੇ ਵੀ ਪਿਛਲੇ ਸਾਲ ਦੇ, ਬਸ ਘਰ ਹੀ ਪੱਟਿਆ ਗਿਆ ਜੀ।
ਹਾਂ, ਤੇ ਦਿਹਾੜੀਆਂ ਕਰਕੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਚੱਲਦਾ ਸੀ, ਕਿਤੇ ਨਾ ਕਿਤੇ ਕਮਾਊ ਪੁੱਤ ਉਹ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ।
ਹਾਂਜੀ ਹਾਂ, ਦਿਹਾੜੀਆਂ ਕਰਦਾ ਜੀ। ਹਾਂਜੀ
ਉਸਦੀ ਬੋਡੀ ਨੂੰ ਲੱਭਣ ਦੇ ਲਈ ਜਦੋਜਹਿਦ ਚੱਲ ਰਹੀ ਹੈ।
ਹਾਂਜੀ ਹਾਂ, ਪੂਰੀ।
ਕੀ ਲੱਗਦਾ ਵੀ ਪ੍ਰਸ਼ਾਸਨ ਜਿਹੜਾ ਸਾਥ ਦੇ ਰਿਹਾ ਤੁਹਾਡਾ?
ਹਾਂਜੀ ਹਾਂ, ਸਾਥ ਪ੍ਰਸ਼ਾਸਨ ਸਾਥ ਦੇ ਰਿਹਾ ਜੀ। ਉਹ ਹੈ ਜੀ ਪ੍ਰਸ਼ਾਸਨ ਦੀ ਕੋਈ ਉਹ ਨਹੀਂ ਦਿੱਕਤ ਸਾਨੂੰ, ਜੋ ਚੀਜ਼ ਅਸੀਂ ਕਹਿੰਦੇ ਹਾਂ ਜੀ ਉਹੀ ਹੁੰਦੀ ਆ। ਉਹ ਕਿਸ਼ਤੀਆਂ ਪ੍ਰਸ਼ਾਸਨ ਨੇ ਸਾਡੇ ਸਾਰੇ ਉਹ ਜੌਲਾਂ ਦੇ ਪੁਲ ਥਾਈਂ ਕੱਲ੍ਹ ਦੀਆਂ ਚੱਲਦੀਆਂ ਨੇ, ਉੱਦਣ ਦੀਆਂ ਹੀ ਚੱਲਦੀਆਂ ਨੇ ਕਿਸ਼ਤੀਆਂ ਦਾ, ਆਹ ਸ਼ਾਮ ਨੂੰ ਆ ਗਈਆਂ ਸੀਗੀਆਂ, ਕੋਈ ਉਹਨਾਂ ਨੇ ਉਹ ਨਹੀਂ ਚੱਲਦੀਆਂ ਜੀ।
ਤੇ ਕੱਲ ਤਕਰੀਬਨ ਅੱਠ ਸਿਵੇ ਇਕੱਠੇ ਵੇਖਣ ਨੂੰ ਮਿਲੇ ਨੇ ਪਿੰਡ ਦੇ ਵਿੱਚ, ਸੋਗ ਦੀ ਲਹਿਰ ਦੌੜੀ ਹੋਈ ਸੀ, ਅ, ਕੀ ਕਹਿਣਾ ਚਾਹੋਗੇ ਉਸ ਤੇ?
ਹਾਂਜੀ ਹਾਂ, ਪੂਰੀ। ਹਾਂਜੀ ਹਾਂ। ਹੁਣ ਕਹਿਣਾ ਦਾ ਕੀ ਜਾਈਏ ਜੀ ਉਹਦੇ ਵਿੱਚ। ਹੁਣ ਦੇਖੋ ਇੱਕ ਪਿੰਡ ਦੇ ਅੱਠ ਸਿਵੇ ਚੱਲਦੇ ਨੇ, ਛੋਟਾ ਜਿਹਾ ਸਾਡਾ ਪਿੰਡ ਹੈ, ਇਹ ਤੋਂ ਮੰਦਭਾਗੀ ਖਬਰ ਕੀ ਹੋਊ ਜੀ।
ਬਹੁਤ ਬ- ਸਾਰਾ ਪਿੰਡ ਉੱਥੇ ਜੀ ਰੋ ਰਿਹਾ ਸੀਗਾ।
ਕਿਤੇ ਨਾ ਕਿਤੇ ਜਿਹੜਾ ਕਹਿ ਲਈਏ ਵੀ ਸਾਧਨਾਂ ਦੀ ਦੁਰਵਰਤੋਂ ਕਰਨ ਦੀ ਵੀ ਗੱਲ ਆਖੀ ਜਾਂਦੀ ਹੈ ਵੀ ਇੱਕ ਛੋਟੇ ਹਾਥੀ ਦੇ ਵਿੱਚ ਇੰਨੀਆਂ ਸਵਾਰੀਆਂ ਜਿਹੜਾ ਲੱਦ ਕੇ ਜਾਣਾ, ਉਹ ਵੀ ਸਹੀ ਨਹੀਂ ਠਹਿਰਾਇਆ ਜਾ ਰਿਹਾ ਕਈ ਲੋਕਾਂ ਵੱਲੋਂ।
ਹੁਣ ਚਲੋ ਜੀ, ਇਹ ਤਾਂ ਜੋ ਪ੍ਰਮਾਤਮਾ ਨੇ ਲਿਖਿਆ ਉਹ ਹਰ ਹੀਲੇ ਹੁੰਦਾ। ਹੁਣ ਉਹ ਕਿਹੜਾ ਜੀ ਪਹਿਲੇ ਗੇੜੇ ਆਇਆ ਸੀਗਾ, ਅੱਗੇ ਵੀ ਦੋ ਤਿੰਨ ਵਾਰੀ। ਇਹ ਘਰ ਦਾ ਹੀ ਮੁੰਡਾ ਸੀਗਾ ਇਹਨਾਂ ਦੇ। ਹੁਣ ਘਰ ਦੇ ਗੱਡੀ ਗਈ ਸੀਗੀ, ਚਲੋ ਨਾਲ ਇੱਕ ਦੋ ਬੰਦੇ ਵੱਧ ਬਹਿ ਹੀ ਜਾਂਦੇ ਨੇ ਘਰ ਦੇ ਟੈਂਪੂ ਕਰਕੇ ਵੀ। ਚਲੋ ਹੁਣ ਉਹਨੂੰ ਜਵਾਬ ਨਹੀਂ ਦਿੱਤਾ ਜਾ ਸਕਦਾ। ਚਲੋ ਹੁਣ ਆਪਦੇ ਉਹਨਾਂ ਦੇ ਪਰਿਵਾਰ ਦਾ ਹੀ ਟੈਂਪੂ ਸੀਗਾ, ਉਹਦੇ ਕਰਕੇ ਚਲੋ ਹੁਣ ਕਹੀ ਜਾਣ ਜੋ ਕਹਿਣਾ। ਹੁਣ ਉਹ ਵੀ ਮੁੰਡਾ ਵਿੱਚ ਡਿੱਗਿਆ, ਚਲੋ ਉਹ ਮੂਹਰੇ ਤਿੰਨ ਬੈਠੇ ਸੀਗੇ, ਚਲੋ ਤਿੰਨੇ ਬਚਤ ਰਹਿ ਗਈ ਉਹਨਾਂ ਦੀ, ਜਿਵੇਂ ਮਰਜ਼ੀ ਲਾ ਲਓ ਪਰਮਾਤਮਾ ਨੇ। ਹੁਣ ਉਹ ਕਹਿਣ ਨੂੰ ਤਾਂ ਕੁਛ ਮਰਜ਼ੀ ਕਹੀ ਜਾਓ ਜੀ।
ਅੱਛਾ, ਇੱਕ ਵਿਅਕਤੀ ਦੀ ਲਾਸ਼ ਅੱਜ ਵੀ ਮਿਲੀ ਹੈ, ਉਹਨਾਂ ਦਾ ਕੀ ਨਾਮ ਸੀ? ਤੁਹਾਡੇ ਪਿੰਡ ਦੇ ਹੀ ਸੀ ਉਹ ਵੀ?
ਹਾਂਜੀ ਹਾਂਜੀ, ਉਹ ਵੀ ਸਾਡੇ ਪਿੰਡ ਦੇ ਸੀ, ਕੇਸਰ ਸਿੰਘ ਸੀ ਜੀ ਉਹਨਾਂ ਦਾ।
ਕੀ ਨਾਮ? ਕੇਸਰ ਸਿੰਘ। ਉਹਨਾਂ ਦੀ ਲਾਸ਼ ਵੀ ਤਕਰੀਬਨ ਅੱਜ ਚੌਥੇ ਦਿਨ ਜਾ ਕੇ ਮਿਲੀ ਹੈ।
ਹਾਂਜੀ।
ਹਾਂਜੀ ਹਾਂ।
ਅੱਜ ਸੁਬਾਹ ਮਿਲੀ ਆ, ਸੁਬਾਹ ਅੱਜ ਮਿਲੀ ਆ ਉੱਥੋਂ।
ਹਾਂਜੀ,
ਰਾਤ ਅਸੀਂ ਸਾਰੀ ਰਾਤ ਮੋਟਰਸਾਈਕਲ ਤੇ ਲਾਈਟਾਂ ਲਾ ਕੇ ਫਿਰੇ ਆ ਨਹਿਰ ਤੇ। ਅਸੀਂ ਤਕਰੀਬਨ ਚਾਰ ਕੁ ਵਜੇ ਜਾ ਕੇ ਸੁੱਤੇ ਪਏ ਸੀਗੇ, ਘੰਟਾ ਕੁ ਉੱਠੇ ਸੀ, ਫੇਰ ਪਤਾ ਲੱਗਿਆ ਵੀ ਲਾਸ਼ ਫਸੀ ਹੋਈ ਆ ਸਫੈਦਿਆਂ 'ਚ। ਅਸੀਂ ਫੇਰ ਆਏ, ਪ੍ਰਸ਼ਾਸਨ ਨੇ ਫੇਰ ਕਿਸ਼ਤੀਆਂ ਭੇਜੀਆਂ ਵੀ ਗੁਰਪ੍ਰੀਤ ਸਿੰਘ ਵੀ ਉਰੇ ਨੇੜੇ ਹੋਊਗਾ, ਵੀ ਤੁਸੀਂ ਜਾਓ। ਅਸੀਂ ਜਦੀ ਪੰਜਾਹ ਕਿਲੋਮੀਟਰ ਤੱਕ ਏਰੀਆ ਜਦੀ ਕਵਰ ਕਰਤਾ।
ਇਹ ਕੇਸਰ ਸਿੰਘ ਦੀ ਲਾਸ਼ ਕਿਹੜੀ ਜਗ੍ਹਾ ਤੋਂ ਮਿਲ ਜਾਂਦੀ ਹੈ?
ਇਹ ਕੇਸਰ ਸਿੰਘ ਦੀ ਲਾਸ਼ ਜੀ ਦਲੀਜ ਕਲਾਂ ਇੱਕ ਸਫੈਦਾ ਡਿੱਗਿਆ ਹੋਇਆ, ਉਹ 'ਚ ਫਸ ਕੇ ਉੱਤੇ ਆਈ ਹੋਈ ਸੀ। ਸਾਨੂੰ ਗੋਤਾਖੋਰਾਂ ਨੇ ਵੀ ਹੁਣ ਦੱਸਿਆ ਸੀ, ਉਹਨਾਂ ਨੂੰ ਵੀ ਫੋਨ ਲਾਇਆ ਸੀ, ਉਹ ਵੀ ਐਂ ਕਹਿ ਰਹੇ ਨੇ ਵੀ ਤੁਹਾਡੀ ਵੀ ਲਾਸ਼ ਇਹ ਇੱਥੇ ਹੀ ਫਸੀ ਹੋਈ ਆ, ਵੀ ਉੱਥੇ ਹੀ ਭਾਲ ਕਰੋ। ਅਸੀਂ ਕਿਸ਼ਤੀਆਂ ਉੱਧਰੋਂ ਲਿਆ ਕੇ ਇੱਥੇ ਵਾੜਤੀਆਂ ਸਾਰੀਆਂ ਜੀ। ਸਾਨੂੰ ਇੱਥੇ ਵੀ ਕਿਸੇ ਨੇ ਫੋਨ ਗਿਆ ਵੀ ਤੁਹਾਡਾ ਬੰਦਾ ਜਗੇੜੇ ਦੇ ਪੁਲ ਤੇ ਦਿਖਿਆ। ਅਸੀਂ ਇੱਥੇ ਵੀ ਆਏ ਆ, ਇੱਥੇ ਵੀ ਜਦੀ ਅਸੀਂ ਤੁਰੰਤ ਆ ਗਏ। ਸਾਨੂੰ ਅਜੇ ਪੱਕਾ ਕੋਈ ਠੋਸ ਸਬੂਤ ਨਹੀਂ ਮਿਲਿਆ।
ਤੇ ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਤਾਏ ਦਾ ਮੁੰਡਾ ਸੀ ਜੀ।
ਤਾਏ ਦਾ ਮੁੰਡਾ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਕੋਈ ਮੰਗ ਹੈਗੀ ਹੈ ਤੁਹਾਡੀ?
ਮੰਗ ਤਾਂ ਕੀ ਕਰਦੇ ਆ ਜੀ, ਉਹਦੇ ਬੱਚਾ, ਉਹਦੀ ਗੁੜੀਆ, ਉਹਨੂੰ ਕੋਈ ਨੌਕਰੀ ਦੇ ਦੇ, ਉੱਥੇ ਹੀ ਪ੍ਰਾਈਵੇਟ ਸਰਕਾਰੀ ਸਕੂਲ 'ਚ ਕੋਈ ਆਂਗਣਵਾੜੀ ਚ ਲਾ ਦੇ, ਆਪਦਾ ਬੱਚਾ ਪਾਲ ਲੇ। ਹੁਣ ਉਹ ਇਕੱਲੀ ਤੀਵੀਂ ਮਾਨੀ ਰਹਿ ਗਈ, ਘਰ ਤਾਂ ਚੱਲਣਾ ਨਹੀਂ। ਉਹ ਇਕੱਲਾ ਦਿਹਾੜੀਆਂ ਦੇ ਉੱਤੇ ਲਾਉਂਦਾ ਸੀ ਵਿਚਾਰਾ। ਦੋ ਭੈਣਾਂ ਨੇ ਉਹਦੇ, ਹਨਾ, ਉਹੀ ਕਮਾਉਣ ਵਾਲਾ ਸੀ, ਉਹੀ ਉਹਨਾਂ ਦੇ ਜਾਣ ਵਾਲਾ ਸੀ ਜੀ। ਹੁਣ ਉਹ ਇਕੱਲੀ ਤੀਵੀਂ ਰਹਿ ਗਈ, ਉਹ ਜਾਊ ਕਿੱਧਰ ਨੂੰ ਜੀ?
ਤੇ
ਕਹਾਂ ਕੋਈ ਪੇਕੇ ਵੀ ਐਡੇ ਉਹ ਨਹੀਂ ਹੈਗੇ ਵਿਚਾਰੇ ਵੀ ਹਾਂ ਪੂਰੀ ਸਹੂਲਤ ਦੇ ਸਕਣ। ਇਸ ਕਰਕੇ ਅਸੀਂ ਤਾਂ ਸਰਕਾਰ ਨੂੰ ਇਹੀ ਕਹਿੰਦੇ ਹਾਂ, ਕੋਈ ਸਕੂਲ 'ਚ ਉਹਨੂੰ ਮਾੜੀ ਮੋਟੀ ਨੌਕਰੀ ਦੇ ਦੇ ਵੀ ਉਹ ਆਪਦਾ ਗੁਜ਼ਾਰਾ ਕਰ ਲਵੇ। ਬਾਕੀ ਪਿੰਡ ਵਾਸੀ ਸਾਡੇ ਸਹਿਯੋਗ ਨੇ ਨਾਲ ਖੜੇ ਨੇ, ਮੋਢੇ ਨਾਲ ਮੋਢਾ ਜੋੜ ਕੇ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ, ਪਿੰਡ ਵਾਸੀਆਂ ਦਾ ਵੀ ਪੂਰਾ ਸਹਿਯੋਗ ਹੈ, ਪ੍ਰਸ਼ਾਸਨ ਦਾ ਵੀ ਪੂਰਾ ਸਹਿਯੋਗ ਮਿਲ ਰਿਹਾ ਕਿਤੇ ਨਾ ਕਿਤੇ, ਪਰ ਮੰਗ ਕੀਤੀ ਜਾ ਰਹੀ ਹੈ ਇੱਕੋ ਇੱਕ ਕਮਾਊ ਪੁੱਤ ਜਿਸ ਦੇ ਕਰਕੇ ਘਰ ਦੇ ਚੁੱਲ੍ਹੇ ਦੇ ਵਿੱਚ ਅੱਗ ਜਲਿਆ ਕਰਦੀ ਸੀ, ਅੱਜ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦਾ। ਫਿਲਹਾਲ ਉਸ ਦੀ ਬਾਡੀ ਨੂੰ ਜਿਹੜਾ ਲੱਭਣ ਦੇ ਲਈ ਅੱਜ ਵੀ ਜਦੋਜਹਿਦ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਨੇ ਜਿਹੜਾ ਜ਼ਮੀਨ ਅਸਮਾਨ ਇੱਕ ਕੀਤਾ ਹੋਇਆ ਹੈ, ਕਿਤੇ ਨਾ ਕਿਤੇ ਲੋਕ ਵੀ ਨੇ, ਜਿਹੜੇ ਰਿਸ਼ਤੇਦਾਰ ਨੇ, ਪਿੰਡ ਵਾਸੀ ਨੇ, ਅੱਜ ਵੀ ਉਹਨਾਂ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਮੋਢੇ ਦੇ ਨਾਲ ਮੋਢਾ ਜੋੜ ਕੇ ਇਸ ਜਗ੍ਹਾ ਦੇ ਉੱਤੇ ਗੁਰਪ੍ਰੀਤ ਸਿੰਘ ਦੀ ਭਾਲ ਲਗਾਤਾਰ ਕਰ ਰਹੇ ਨੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।